ਹਾਂ ਜੀ, ਇੱਕ ਇਹ ਵੀ ਬੜੀ ਪਿਛਲੇ ਜ਼ਮਾਨੇ ਦੀ ਗੱਲ ਹੈ। ਇੱਕ ਮੁੰਡਾ ਸੀਗਾ ਜ਼ਿਮੀਂਦਾਰਾਂ ਦਾ, ਉਹ ਸੰਤਾਂ ਕੋਲੇ ਜਾਂਦਾ ਹੁੰਦਾ। ਸੰਤ ਪੂਰੇ ਪਹੁੰਚੇ ਹੋਏ ਤੀ। ਕਿ ਉਹ ਜਿਹੜੇ ਉਦੋਂ ਸਾਧ ਹੁੰਦੇ, ਖੇਤਾਂ 'ਚ ਰਹਿੰਦੇ, ਰੋਹੀ 'ਚ, ਪਿੰਡਾਂ 'ਚ ਨਹੀਂ ਤੀ ਆਉਂਦੇ ਉਹ। ਕਿਉਂ? ਉਹ ਕਹਿੰਦੇ ਸੀ ਵੀ ਅਸੀਂ ਪਿੰਡਾਂ 'ਚ ਵਗ ਕੇ ਭਜਨ ਨਹੀਂ ਕਰਨ ਦੇਣਾ, ਲੋਕ ਆਈ ਜਾਣਗੇ। ਗੱਲ ਵੀ ਠੀਕ ਆ। ਉਹ ਭਜਨ ਤੇ ਹੁੰਦੇ, ਸਾਦੇ ਉਹਨਾਂ ਦੇ ਕੱਪੜੇ ਹੁੰਦੇ, ਸਾਦਾ ਉਹਨਾਂ ਦਾ ਖਾਣਾ ਹੁੰਦਾ। ਹੁਣ ਤਾਂ ਸੋਨੇ ਦੇ ਕੜੇ ਪਾਏ ਨੇ, ਛਾਂਪਾਂ ਪਾਈਆਂ, ਚੰਗੀਆਂ ਗੱਡੀਆਂ ਨੇ ਸੰਤਾਂ ਕੋਲੇ, ਕਹਾਉਂਦੇ ਉਹ ਵੀ ਸਾਧ ਨੇ।
ਹੁਣ ਤਾਂ ਇਕੱਠ ਭਾਲਦੇ ਨੇ।
ਹਾਂ ਜੀ, ਸਾਧ ਕਿਹਦਾ ਨਾਂ ਹੈ? ਜਿਹਨੇ ਸਰੀਰ ਨੂੰ ਸਾਧਿਆ, ਉਹਦਾ ਨਾਂ ਸਾਧ ਹੈ, ਸਰੀਰ ਸਾਧਿਆ ਹੋਵੇ। ਇੱਕ ਮੁਸਲਮਾਨ ਫਕੀਰ ਨੇ ਲਿਖਿਆ, "ਤਨ ਸੋਧੋ ਮਨ ਬਸ ਕਰੋ, ਸੋਧੋ ਸਗਲ ਸਰੀਰ, ਕਫਨੀ ਪਹਿਨੋ ਦਇਆ ਕੀ, ਉਸ ਕਾ ਨਾਮ ਫਕੀਰ।" ਕਹਿੰਦਾ ਉਹ ਫਕੀਰ ਹੈ ਜਿਹਦੇ ਦਇਆ ਦੀ ਕਫਨੀ ਹੈ, ਦਇਆ ਹੈ ਵਿੱਚ, ਉਹ ਫਕੀਰ ਹੈ। ਦੇਖਦੇ ਹਾਂ ਹੁਣ ਤਾਂ 5-5, 4-4 ਲੱਖ ਦੀਆਂ ਗੱਡੀਆਂ ਆਉਂਦੀਆਂ ਸੰਤਾਂ ਕੋਲੇ, ਚੰਗੇ ਸੋਨੇ ਦੇ ਕੜੇ ਹੁੰਦੇ ਐ, ਪਰ ਉਦੋਂ ਨਹੀਂ ਸੰਤ ਮਹਾਤਮਾ ਦਾ ਇਹੋ ਜਿਹਾ ਪਹਿਰਾਵਾ।
ਇਕੱਠ ਭਾਲਦੇ ਆ ਬਾਪੂ ਵੋਟਾਂ ਵਾਲਿਆਂ ਵਾਸਤੇ।
ਹਾਂ ਜੀ, ਬਾਕੀ ਆਹ ਸਿਆਸੀਆਂ 'ਚ ਹਿੱਸਾ ਲੈਣ ਲੱਗ ਗਏ।
ਵੀ ਇਕੱਠ ਹੋਊਗਾ ਪਿੱਛੇ।
ਹਾਂ, ਅੱਗੇ ਨਹੀਂ ਤੀ ਸੰਤ, ਅੱਗੇ ਤਾਂ ਸੰਤ ਕਹਿੰਦੇ ਸੀ ਵੀ ਸਾਡੇ ਕੋਲੇ ਕੋਈ ਨਾ ਆਵੇ ਫੇਰ ਠੀਕ ਆ, ਅਸੀਂ ਭਜਨ ਸਿਮਰਨ ਕਰ ਲਈਏ। ਉਹ ਮੁੰਡਾ ਜਾਂਦਾ ਹੁੰਦਾ, ਉਹ ਮੁੰਡੇ ਨੂੰ ਜਦੋਂ ਦੇਖਣ ਵਾਲੇ ਆ ਗਏ, ਇੱਕ ਦਿਨ ਤਾਂ ਕਵੇਲਾ ਹੋ ਗਿਆ, ਸੰਤਾਂ ਕੋਲੇ ਵਗ ਗਿਆ। ਸੰਤ ਕਹਿੰਦੇ, "ਬੱਚਾ, ਕੀ ਗੱਲ, ਅੱਜ ਕਵੇਲਾ ਹੋ ਗਿਆ?" ਕਹਿੰਦਾ, "ਮਹਾਰਾਜ, ਅੱਜ ਮੈਨੂੰ ਦੇਖਣ ਵਾਲੇ ਆਏ ਤੀ।" ਕਹਿੰਦਾ, "ਮੁੰਡਿਆਂ ਦੇ ਕੰਮੋਂ ਤਾਂ ਗਿਆ ਫਿਰ ਤੂੰ ਹੁਣ।" ਉਹ ਕਹਿੰਦਾ, "ਨਹੀਂ ਬਾਬਾ।" ਕਹਿੰਦਾ, "ਨਾ, ਮੁੰਡਿਆਂ ਦੇ ਕੰਮੋਂ ਤੂੰ ਗਿਆ ਭਾਈ।" ਉਹ ਫਿਰ ਜਿੱਦਣ ਪੱਕਾ ਦਿਨ ਮੰਗਣੇ ਦਾ ਹੋ ਗਿਆ, ਉਦਣ ਤਾਂ ਫਿਰ ਬਾਹਲਾ ਹੀ ਲੇਟ ਗਿਆ। ਉਹ ਕਹਿੰਦਾ, "ਕਿਉਂ ਬੱਚਾ?" ਕਹਿੰਦਾ, "ਬਾਬਾ, ਹੁਣ ਤਾਂ ਮੇਰਾ ਬੱਕ ਠੱਕ ਹੋ ਗਿਆ, ਮੰਗਣਾ ਹੋਊ।" ਕਹਿੰਦਾ, "ਮੇਰੇ ਕੰਮੋਂ ਗਿਆ ਹੁਣ ਤੂੰ।" ਕਹਿੰਦਾ, "ਨਾ ਬਾਬਾ, ਮੈਂ ਆਇਆ ਕਰੂੰ, ਤੇਰੇ ਕੰਮੋਂ ਕਾਹਨੂੰ ਜਾਣਾ?" ਕਹਿੰਦਾ, "ਨਹੀਂ ਬੱਚਾ।" ਥੋੜ੍ਹੇ ਚਿਰਾਂ ਬਾਅਦ ਜਦੋਂ ਵਿਆਹ ਹੋ ਗਿਆ, ਉਹ ਲੇਟ ਗਿਆ ਤੇ ਨਾਲੇ ਮਠਿਆਈ ਲੈ ਗਿਆ, ਸੰਤਾਂ ਨੂੰ ਵੀ ਮਠਿਆਈ ਦੇ ਦੇ ਦਿਆਂਗੇ ਜਾ ਕੇ। ਉਹ ਕਹਿੰਦਾ, ਅੱਜ ਤੂੰ ਬਹੁਤ ਲੇਟ ਹੋ ਗਿਆ। ਕਹਿੰਦਾ, ਮਹਾਰਾਜ ਵਿਆਹ ਤੀ। ਕਹਿੰਦਾ, ਫਿਰ ਘਰਦਿਆਂ ਦੇ ਕੰਮੋਂ ਵੀ ਤੂੰ ਤਾਂ ਗਿਆ। ਕਹਿੰਦਾ, ਨਾ ਬਾਬਾ। ਕਹਿੰਦਾ, ਨਹੀਂ ਭਾਈ, ਤੂੰ ਗਿਆ, ਘਰਦਿਆਂ ਦੇ ਕੰਮੋਂ ਵੀ ਗਿਆ। ਚੰਗਾ, ਕਹਿੰਦਾ, ਐਂ ਕਰੀਂ। ਕਹਿੰਦਾ, ਹਾਂ ਮਹਾਰਾਜ। ਤੂੰ ਮੇਰਾ ਸੇਵਾਦਾਰ ਐ, ਤੂੰ ਆਪਦੇ ਦਿਲ ਦਾ ਸਾਰਾ ਭੇਤ ਘਰਦਿਆਂ, ਆਪਦੇ ਘਰ ਵਾਲੀ ਨੂੰ ਭੇਤ ਨਾ ਦੇਈਂ ਸਾਰਾ। ਉਹ ਕਹਿੰਦਾ, ਬਾਬਾ ਚੰਗਾ। ਕਹਿੰਦਾ, ਇਹਨਾਂ ਦੇ ਵਿੱਚ ਇੱਕ ਬਹੁਤ ਤਾਕਤ ਆ ਭੇ, ਕਹਿੰਦਾ ਬੰਦੇ ਦਾ ਲੂੰ ਲੂੰ ਟੋਹ ਲੈਂਦੀਆਂ ਨੇ, ਦੇਖੀਂ ਇੱਕ ਚੀਜ਼ ਤੋਂ ਭੇਤ ਨਾ ਦੇਈਂ। ਹੁਣ ਕੁੜੀਆਂ ਬੀਬੀਆਂ ਨੂੰ ਬੇਨਤੀ ਆ, ਉਹ ਕਹਿਣਗੇ ਖਾਨੀ ਸਾਨੂੰ ਨਿੰਦਦਾ। ਨਿੰਦਦਾ ਨਹੀਂ ਭਾਈ, ਇਹ ਗੱਲ ਸੱਚ ਹੈ। ਉਹਦਾ ਵਿਆਹ ਹੋ ਗਿਆ, ਸਾਲ 6 ਮਹੀਨੇ ਲੰਘ ਗਏ, ਉਹਦੇ ਸਾਧ ਦੀ ਗੱਲ ਯਾਦ ਆ ਗਈ, ਕਹਿੰਦਾ ਸੀ ਕਿ ਭੇਤ ਨਾ ਦੇਈਂ, ਵੀ ਪਰਤਿਆ ਕੇ ਵੀ ਦੇਖ ਲਈਏ। ਉਹ ਖੇਤ ਗਿਆ, ਖੇਤ ਗਿਆ, ਉਦੋਂ ਮਤੀਰੇ ਹੁੰਦੇ ਖੇਤਾਂ ਦੇ ਵਿੱਚ। ਇੱਕ ਮਤੀਰਾ ਤੋੜ ਲਿਆਇਆ, ਤੋੜ ਕੇ ਲਿਆ ਕੇ ਪਰਨੇ ਲੜ ਬੰਨ੍ਹ ਲਿਆ। ਘਰ ਵਾਲੀ ਕਹਿੰਦੀ, ਇਹ ਕੀ ਹੈ? ਕਹਿੰਦਾ, ਗਾਹਾਂ ਨਾ ਦੱਸ ਦੀਂ, ਮੈਂ ਬੰਦਾ ਮਾਰਿਆ, ਉਹਦਾ ਸਿਰ ਹੈ। ਉਹਦੀ ਪੇਟੀ 'ਚ ਰੱਖਤਾ। ਕਹਿੰਦਾ, ਗਾਹਾਂ ਨਾ ਗੱਲ ਕਰੀਂ। ਕਹਿੰਦੀ, ਚੰਗਾ। ਆਪਦਾ ਮਤਲਬ ਭੇਤ ਦੇਤਾ। ਹੁਣ ਇਹ ਪਚਾਉਣੀ ਗੱਲ ਹਰੇਕ ਦੇ ਵੱਸ ਦਾ ਰੋਗ ਨਹੀਂ। ਉਹਦਾ ਤਾਂ ਢਿੱਡ ਪਾਟਣ ਵਾਲਾ ਹੋ ਗਿਆ ਤੀਵੀਂ ਦਾ ਤਾਂ, ਵੀ ਮੈਂ ਹੁਣ ਦੱਸਾਂ ਕਿਸੇ ਨੂੰ। ਜਿਹੜੀ ਨਾ ਚੰਗੀ ਸਹੇਲੀ ਬਣੀ ਜਾ ਤੀਗਾ, ਉਹਨੂੰ ਕਹਿੰਦੀ, ਮੈਂ ਤੈਨੂੰ ਕੋਈ ਗੱਲ ਦੱਸਦੀ ਹਾਂ, ਗਾਹਾਂ ਨਾ ਗੱਲ ਕਰੀਂ। ਕਹਿੰਦੀ, ਨਾ, ਮੈਂ ਨਹੀਂ ਕਰਦੀ। ਤੇ ਉਹਨੂੰ ਕਹਿੰਦੀ, ਸਾਡੇ ਤਾਂ ਬੰਦਾ ਮਾਰਤਾ ਕੋਈ। ਕਹਿੰਦੀ, ਸਿਰ ਪੇਟੀ 'ਚ ਪਿਆ, ਦੇਖੀਂ ਗਾਹਾਂ ਨਾ ਭੈਣ ਬਣ ਕੇ ਗੱਲ ਕਰੀਂ। ਕਹਿੰਦੀ, ਨਾ, ਮੈਂ ਨਹੀਂ ਕਰਦੀ। ਹੁਣ ਉਹਨੇ ਜੋ ਸੁਣ ਲਈ, ਕਿੱਥੇ ਪਚੇ, ਉਹ ਵੀ ਅਸਲ ਵੱਟੇ ਲੈ ਵੀ ਮੈਂ ਦੱਸਾਂ ਕਿਸੇ ਨੂੰ। 5-7 ਦਿਨ ਤਾਂ ਉਹਨੇ ਹਾਜ਼ਮਾ ਜਿਹਾ ਰੱਖਿਆ, ਪੰਜਵੇਂ ਸੱਤਵੇਂ ਦਿਨ ਇੱਕ ਨੂੰ ਫੇਰ ਦੱਸਤਾ। ਕਹਿੰਦੀ, ਕੁੜੇ ਤੈਨੂੰ ਕਿਸੇ ਗੱਲ ਦਾ ਪਤਾ? ਕਹਿੰਦੀ, ਨਾ। ਕਹਿੰਦਾ, ਫਲਾਨੇ ਨੇ ਤਾਂ ਬੰਦਾ ਮਾਰ ਕੇ ਪੇਟੀ ਸਿਰ ਰੱਖੀ ਬੈਠਾ, ਮੈਨੂੰ ਉਹਦੇ ਘਰ ਵਾਲੀ ਨੇ ਦੱਸਿਆ। ਕਹਿੰਦੀ, ਅੱਛਾ? ਕਿ ਹਾਂ। ਉਹਨੇ ਭਾਈ ਫਿਰ ਕਿੱਥੇ ਖੜਨਾ ਤੀ, ਪੰਜ ਕੁ ਦਿਨ ਲੰਘਣ ਦਿੱਤੇ, ਗਾਹਾਂ ਦੱਸਤੀ ਗੱਲ, ਥਾਣੇ 'ਚ ਵਗ ਗਈ। ਉਹ ਥਾਣੇ 'ਚ ਗਈ। ਉਹ ਸੰਤਾਂ ਨੇ ਉਹਨੂੰ ਕਿਹਾ ਸੀ ਵੀ ਭੇਤ ਨਹੀਂ ਦੇਣਾ, ਇੱਕ ਜ਼ਿਆਦਾ ਪੁਲਿਸ ਨਾਲ ਵਾਹ ਨਹੀਂ ਪਾਉਣਾ।
ਉਹ ਜਿਹੜਾ ਵਾਹ ਵਾਸਤਾ ਤੀ, ਉਹ ਕਹਿੰਦਾ ਉਹਦਾ ਘਰ ਤਾਂ ਮੈਂ ਜਾਣਦਾ। ਪੁਲਿਸ ਨੇ ਆ ਕੇ ਛਾਪਾ ਮਾਰ ਲਿਆ ਘਰ 'ਤੇ, ਫੜ ਲਿਆ ਉਹਨੂੰ। ਉਹ ਕਹਿੰਦਾ, ਦੱਸੋ ਕਿਵੇਂ ਹੈ? ਕਹਿੰਦੇ, ਬੰਦਾ ਮਾਰ ਕੇ ਸਿਰ ਪੇਟੀ 'ਚ ਰੱਖੀ ਬੈਠਾ। ਉਹ ਕਹਿੰਦਾ, ਨਹੀਂ, ਸਿਰ ਨਹੀਂ ਹੈਗਾ। ਕਹਿੰਦਾ, ਨਾ। ਜਦੋਂ ਉਹਨਾਂ ਨੇ ਭਈ ਤਲਾਸ਼ੀ ਕਰੀ, ਉਹ ਕਹਿੰਦਾ, ਯਾਰ ਇਹ ਤਾਂ ਮਤੀਰਾ ਹੈ। ਕਹਿੰਦੇ, ਤੇਰੀ ਤੀਵੀਂ ਤਾਂ ਕਹਿੰਦੀ ਬੰਦਾ ਮਾਰ ਕੇ। ਕਹਿੰਦਾ, ਮੈਂ ਹੀ ਕਿਹਾ ਤੇ ਇਹਨੂੰ, ਮੈਂ ਸੰਤਾਂ ਦੀ ਗੱਲ ਪਰਤਿਆ ਕੇ ਦੇਖੀ ਤੀ, ਵਾਕਈ ਗੱਲ ਸੱਚ ਹੈ ਵੀ ਤੂੰ ਸਾਰਾ ਭੇਤ ਨਾ ਦੇਈਂ, ਜੇ ਮੈਂ ਇਹਨੂੰ ਭੇਤ ਦੇਤਾ, ਕਹਿੰਦਾ ਇਹਨੇ ਗਾਹਾਂ ਲੋਕਾਂ ਨੂੰ ਦੱਸਤਾ। ਜੋ ਪੁਲਿਸ ਵਾਲਿਆਂ ਨੇ ਦੇਖਿਆ ਵੀ ਹਾਂ ਵਾਕਈ ਮਤੀਰਾ, ਕਹਿੰਦਾ ਹੋਰ ਭਾਲ ਲਓ ਸਕਦੀ, ਇਹ ਮਤੀਰਾ ਹੀ ਆ, ਮੈਂ ਜਾਣ ਕੇ ਤੇ ਰਤੀ ਮੈਂ ਪਰਤਿਆ ਕੇ ਦੇਖਿਆ ਸੀਗਾ ਵੀ ਇਹਦਾ ਕਿੱਡਾ ਕੁ ਮਾਜਨਾ ਹੈ। ਪਰ ਕਹਿੰਦਾ ਗੱਲ ਸੰਤਾਂ ਦੀ ਪੱਕੀ ਹੋਊਗੀ। ਮੈਂ ਉਹਨੇ ਕਿਹਾ ਤੀ ਵੀ ਸਾਰਾ ਭੇਤ ਨਾ ਦੇਈਂ। ਕਹਿੰਦਾ ਕੋਈ ਬੰਦਾ ਨਹੀਂ ਮਾਰਿਆ, ਆਹੀ ਆ ਭਰਾਵੋ। ਪਰ ਕਹਿੰਦਾ ਆਹ ਵੀ ਗੱਲ ਪੱਕੀ ਆ। ਕਹਿੰਦਾ ਆਹ ਸਿਪਾਹੀ ਨਾਲ ਮੇਰੀ ਵਧੀਆ ਆਉਣੀ ਜਾਣੀ ਤੀ, ਕਹਿੰਦਾ ਲੈ ਕੇ ਇਹੀ ਆਇਆ, ਕਹਿੰਦਾ ਮੈਂ ਜਾਣਦਾ ਘਰ ਆ ਉਹਦਾ। ਕਹਿੰਦਾ ਸੰਤਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀਗੀਆਂ, ਕਹਿੰਦਾ ਬਾਕਾਇਦਾ ਹੀ ਪੱਕੀਆਂ ਨੇ। ਵੀ ਇਹ ਗੱਲ ਹਾਜ਼ਮ ਕਰਨੀ।
ਵਿੱਚ ਬੰਦਿਆਂ ਨੂੰ ਵੀ ਆਦਤ ਹੁੰਦੀ ਆ।
ਬੰਦਿਆਂ ਨੂੰ ਬੜੀ, ਵਿੱਚ ਬੰਦੇ ਵੀ ਬੁੜੀਆਂ ਨਾਲ ਦੀ ਨੇ ਗੱਲ 15 ਮਿੰਟ ਨਹੀਂ ਖੜ੍ਹਦੀ ਕੋਲੇ, ਉਹਦੀ ਭੱਜ ਕੇ ਦੱਸਦੇ ਨੇ, ਉੱਡਦੇ ਨੇ, ਘਰੋਂ ਸਹੀ ਨੇ, ਸੱਥ ਚ ਆਉਂਦੇ ਨੇ ਵੀ ਮੈਂ ਦੱਸਾਂ ਜਾ ਕੇ ਆਹ ਗੱਲ ਵੀ ਐਂ ਹੋਊਗੀ। ਕਈ ਬੰਦਿਆਂ ਦੇ ਮਾਜਨੇ ਹੁੰਦੇ ਨੇ, ਉਹ ਛੇ ਛੇ ਮਹੀਨੇ ਗੱਲ ਕੋਲ ਰੱਖਦੇ ਨੇ। ਉਹ ਜਦੋਂ ਗੱਲ ਦਾ ਰੌਲਾ ਵੱਧ ਪੈ ਜਾਂਦਾ, ਉਹ ਕਹਿੰਦਾ ਮੈਨੂੰ ਤਾਂ ਇੰਨੇ ਚਿਰ ਦਾ ਪਤਾ ਹੈ। ਵੀ ਇਹ ਚੀਜ਼ ਬੰਦਿਆਂ ਦੇ ਅੱਡੋ ਅੱਡੀ ਬੁੜੀਆਂ ਬੰਦਿਆਂ ਦੇ ਮਾਜਨੇ ਹੁੰਦੇ ਨੇਗੇ। ਕਈ ਬੁੜੀਆਂ ਆਈਆਂ ਜਿਹੀਆਂ ਨੇ, ਜਿਹੜੀ ਗੱਲ ਅੱਜ ਦੱਸਤੀ, ਮਹੀਨੇ, 3 ਮਹੀਨੇ, 4 ਮਹੀਨਿਆਂ ਬਾਅਦ ਨਹੀਂ ਕਿਸੇ ਨੂੰ ਦੱਸਣਾ ਉਹਨੇ, ਆਪਦੀ ਉਹਨੂੰ ਉੱਥੇ ਹੀ ਛੱਡ ਦੇਣਾ ਜਿੱਥੇ ਫੜ ਲਈ ਗੱਲ। ਕਈ ਤਾਂ ਜੇ ਖੇਤ ਗੱਲ ਸੁਣ ਲਈ, ਢਿੱਡ ਫੜ ਕੇ ਫਿਰ ਬਹੁਤ ਔਖੇ ਹੁੰਦੇ ਨੇ। ਪਹਿਲਾਂ ਸੱਥ ਨੂੰ ਉਡੀਕਦੇ ਨੇ ਸਿੱਧੇ, ਸੱਥ 'ਚ ਆ ਕੇ ਫਿਰ ਉਹਨਾਂ ਨੇ ਕਹਿਣਾ, ਤੁਹਾਨੂੰ ਨਹੀਂ ਪਤਾ, ਗੱਲ ਤਾਂ ਆਹ ਹੋ ਗਈ। ਦੇਖਿਆ ਮੈਂ ਬਹੁਤ ਬੰਦੇ ਭਾਈ ਦਾ ਦੱਸਣ। ਕਈ ਬੰਦੇ ਇਹੋ ਜਿਹੇ ਨੇ, ਉਹ ਗੱਲ ਦਾ ਪਤਾ ਹੁੰਦਾ, ਜਦੋਂ ਗੱਲ ਦਾ ਰੌਲਾ ਪੈ ਗਿਆ, ਕਹਿੰਦਾ ਮੈਨੂੰ ਤਾਂ ਇੰਨੇ ਚਿਰ ਦਾ ਪਤਾ ਹੈ, ਆਪਾਂ ਕਿਸੇ ਦੀ ਗੱਲ ਤੋਂ ਕੀ ਲੈਣਾ। ਵੀ ਐਵੇਂ ਜੇਕਰ ਵਿੱਚ ਬੁੜੀਆਂ ਦਾ ਸੁਭਾਅ ਹੁੰਦਾ, ਕਈ ਤਾਂ ਦੱਸਦੀ ਮਹੀਨਾ ਮਹੀਨਾ, ਦੋ ਦੋ ਮਹੀਨੇ ਆਪਦੇ ਘਰ ਵਾਲੇ ਨੂੰ ਨਹੀਂ ਦੱਸਦੀ ਵੀ ਐਂ ਗੱਲ ਹੋਊਗੀ, ਵੀ ਆਪਾਂ ਕੀ ਲੈਣਾ ਇਹਦਾ, ਛੱਡੋ ਖਹਿੜਾ, ਆਪਾਂ ਨੂੰ ਕੀ ਲੋੜ ਹੈ, ਕਿਉਂ ਕਿਸੇ ਦੀ ਆਪਾਂ ਉਹ ਕਰਨੀ ਹੈ। ਵੀ ਇਹ ਮਾਜਨਾ ਰੱਖਣਾ। ਦੇਖੋ, ਜਿਹੜੀਆਂ ਬੀਬੀਆਂ ਨੇ, ਇਹ ਤਾਂ ਗੁਰੂ ਨਾਨਕ ਦੇਵ ਨੇ ਇਹਨਾਂ ਨੂੰ ਉੱਚਾ ਚੱਕਿਆ। ਪਹਿਲਾਂ ਤਾਂ ਮਨੂ ਸਿਮਰਤੀ ਦੇ ਲੋਕ ਤਾਂ ਇਹ ਮੰਦਰ ਮਸੀਤ 'ਚ, ਖੁਦ ਪੰਡਤ ਦੇ ਘਰ ਵਾਲੀ ਮੰਦਰ 'ਚ ਨਹੀਂ ਜਾ ਸਕਦੀ ਤੀ, ਖੁਦ ਮੀਆਂ ਦੇ ਘਰਾਂ ਵਾਲੀ ਮਸੀਤ 'ਚ ਨਹੀਂ ਜਾ ਸਕਦੀ ਤੀ, ਇੰਨੀ ਇਹਨਾਂ 'ਤੇ ਪੈਬੰਦੀ ਕਰੀ ਵੀ ਤੀ। ਇਹਨਾਂ ਨੂੰ ਉਹ ਲੋਕਾਂ ਨੇ ਪੈਰ ਦੀ ਜੁੱਤੀ ਕਿਹਾ ਸੀ। ਪਰ ਇਹਨਾਂ ਨੂੰ ਜਦੋਂ ਗੁਰੂ ਨਾਨਕ ਦੇਵ ਆਏ, ਉਹਨਾਂ ਨੇ ਫਿਰ ਉਹ ਲੋਕਾਂ ਨੂੰ ਝਾੜਿਆ। ਗੁਰਬਾਣੀ 'ਚ ਦਿੱਤਾ, ਜਿਸ ਕੋ ਮੰਦਾ ਆਖੀਐ ਜਿਸ ਜੰਮੈ ਰਾਜਾਨ। ਉਹ ਕਹਿੰਦਾ ਇਹਨਾਂ ਨੂੰ ਮਾੜੀਆਂ ਕਹਿੰਦੇ ਹੋ ਜਿਨ੍ਹਾਂ ਦੇ ਪੇਟੋਂ ਰਾਜੇ ਰਾਣੇ ਮਹਾ ਯੋਧੇ ਬਲੀ ਸੂਰਮੇ ਜੰਮਦੇ ਐ, ਤੁਸੀਂ ਇਹਨਾਂ ਨੂੰ ਮਾੜੀਆਂ ਕਹਿੰਦੇ ਹੋ। ਇਹਨਾਂ ਨੂੰ ਜਾਣ ਦਾ ਅਧਿਕਾਰ ਦਿੱਤਾ, ਹੁਣ ਇਹ ਮੰਦਰ ਮਸੀਤ ਸਾਰੇ ਜਾ ਸਕਦੀਆਂ। ਗੱਲ ਵੀ ਪੱਕੀ ਆ। ਉਹ ਕਹਿੰਦਾ ਤੁਸੀਂ ਇਹਨਾਂ ਨੂੰ ਮੰਦੀਆਂ ਕਹੀ ਜਾਂਦੇ ਹੋ। ਉਦੋਂ ਮਨੂ ਸਿਮਰਤੀ ਦਾ ਜ਼ੋਰ ਸੀਗਾ, ਬ੍ਰਾਹਮਣਾਂ ਦਾ ਜ਼ੋਰ ਸੀ, ਉਦੋਂ ਇਸਤਰੀ ਨੂੰ ਬੰਦ ਕਰਿਆ ਤੇ ਇਹਨਾਂ ਨੇ ਮੰਦਰ ਮਸੀਤ 'ਚ ਜਾਣਾ, ਜਾ ਨਹੀਂ ਤੀ ਸਕਦੀ। ਬਹੁਤ ਇਹਨੂੰ ਨੀਵਾਂ ਝੁਕਾਇਆ ਗਿਆ ਤੀ। ਹੁਣ ਕੁਛ ਰਹਿੰਦਾ, ਸਰਕਾਰ ਨੇ ਬਰਾਬਰੀ ਦੇ ਤੀ, ਹਰ ਇੱਕ ਨੌਕਰੀ ਦੇ ਵਿੱਚ ਕੁੜੀਆਂ ਕੰਮ ਕਰਦੀਆਂ ਨੇ, ਹਰ ਇੱਕ ਮਹਿਕਮੇ ਦੇ ਵਿੱਚ ਕੁੜੀ ਕੰਮ ਕਰਦੀ ਹੈ ਅਤੇ ਇਹਨੂੰ ਬਰਾਬਰੀ ਸਰਕਾਰ ਨੇ ਵੀ ਦੇ ਤੀ। ਪਰ ਗੁਰੂ ਨਾਨਕ ਦੇਵ ਨੇ ਤਾਂ ਅੱਜ ਤੋਂ 550 ਸਾਲ ਪਹਿਲਾਂ ਹੀ ਇਹਨਾਂ ਨੂੰ ਬਰਾਬਰੀ ਦੇ ਤੀ ਤੀ ਵੀ ਮਰਦ ਅਤੇ ਜਨਾਨੀ ਦਾ ਕੋਈ ਫਰਕ ਨਹੀਂ, ਇਹ ਹਰ ਇੱਕ ਕੰਮ ਕਰ ਸਕਦੀ ਹੈ। ਵਿੱਦਿਆ, ਦਿਮਾਗ ਬਹੁਤ ਵੱਡਾ ਹੁੰਦਾ ਇਹਨਾਂ ਦਾ, ਬੰਦੇ ਨਾਲੋਂ ਦਿਮਾਗ ਇਹਨਾਂ ਦਾ ਬਹੁਤ ਵੱਡਾ ਹੈ ਔਰਤ ਦਾ। ਬਾਕੀ ਇਹਨੂੰ ਤਾਂ ਬਹੁਤ ਵੱਡਾ ਉੱਚਾ ਖਿਤਾਬ ਦਿੱਤਾ ਵਾ ਗੁਰੂ ਨਾਨਕ ਨੇ। ਫਿਰ ਇਹਨਾਂ ਦਾ ਖਹਿੜਾ ਛਡਾਇਆ ਉਹ ਮਨੂ ਸਿਮਰਤੀ ਵਾਲੇ ਲੋਕਾਂ ਤੋਂ। ਕਹਿੰਦਾ ਇਹਨਾਂ ਨੂੰ ਮੰਦੀਆਂ ਕਹਿੰਦੇ ਹੋ ਜਿਨ੍ਹਾਂ ਦੇ ਪੇਟੋਂ ਰਾਜੇ ਰਾਣੇ ਜੰਮਦੇ ਨੇ, ਸੂਰਮੇ ਬਲੀ ਜੰਮਦੇ ਨੇ, ਇਹਨਾਂ ਨੂੰ ਤੁਸੀਂ ਮੰਦੀਆਂ ਕਿਉਂ ਕਹਿੰਦੇ ਹੋ? ਫਿਰ ਇਹਨਾਂ ਨੂੰ ਗੁਰੂ ਨਾਨਕ ਦੇਵ ਨੇ ਇਹ ਮਨੂ ਸਿਮਰਤੀ ਵਾਲੇ ਲੋਕਾਂ ਦੇ ਹੱਥਾਂ 'ਚੋਂ ਕੱਢਿਆ। ਪਹਿਲਾਂ ਮਨੂ ਸਿਮਰਤੀ ਵਾਲੇ ਲੋਕਾਂ ਨੇ ਇਹਨਾਂ ਨੂੰ ਬਹੁਤ ਤੰਗ ਕਰਿਆ ਸੀਗਾ। ਹੈ ਵੀ ਜ਼ਰੂਰ, ਹਰ ਇੱਕ ਮਹਿਕਮੇ 'ਚ ਕੁੜੀ ਕੰਮ ਕਰਦੀ ਹੈ। ਹੁਣ ਤਾਂ ਜਹਾਜ਼ਾਂ ਦੇ ਪਾਇਲਟ ਨੇ, ਬਾਰਡਰਾਂ 'ਤੇ ਕੁੜੀਆਂ ਖੜ੍ਹੀਆਂ ਰਾਫਲਾਂ ਲਈ, ਪੁਲਿਸ 'ਚ ਕੁੜੀਆਂ ਨੇ, ਮੈਡੀਕਲ ਦੇ ਵਿੱਚ ਕੁੜੀਆਂ ਨੇ, ਵੱਡੇ ਵੱਡੇ ਵਿਗਿਆਨਕ ਕੁੜੀਆਂ ਨੇ। ਦਿਮਾਗ ਇਹਦਾ ਬੰਦੇ ਨਾਲੋਂ ਵੱਧ ਤੇਜ਼ ਹੈ।
ਤੇ ਹਰ ਇੱਕ ਮਹਿਕਮੇ ਦੇ ਵਿੱਚ ਕੁੜੀ ਕੰਮ ਕਰਦੀ ਹੈ। ਕੁੜੀਆਂ ਨੂੰ ਬਹੁਤ ਹੁਣ ਸਰਕਾਰ ਨੇ ਵੀ ਖੁੱਲ੍ਹ ਦਿੱਤੀ ਹੈ। ਇਹ ਤਾਂ ਇੱਕ ਸਿਰਫ ਇਹਨੂੰ ਪਰਾਇਆ ਧਨ ਕਹਿ ਤਾ, ਹੈ ਵੀ ਪਰਾਇਆ ਧਨ ਹੈ। ਇਹਦੇ ਵਿੱਚ ਇਹਨੇ ਇੱਕ ਮਾਂ ਪਿਓ ਤਾਂ ਜਨਮ ਦੇਣ ਵਾਲੇ ਨੇ ਤੇ ਅਸਲੀ ਉਮਰ ਤਾਂ ਇਹਦੀ ਸਹੁਰਿਆਂ ਦੇ ਘਰ ਲੰਘਦੀ ਹੈ। ਪੇਕਿਆਂ ਦੇ ਘਰ ਤਾਂ ਕਿਤੇ ਜਦੋਂ ਬੱਚਿਆਂ ਵਾਲੀ ਹੋ ਜਾਂਦੀ ਹੈ, ਕਿਤੇ ਸਾਲ 6 ਮਹੀਨੇ ਬਾਅਦ ਆਉਂਦੀ ਹੈ। ਗਾਹਾਂ ਜਿਹੜੇ ਪੋਤੇ ਹੁੰਦੇ ਨੇ, ਬੁੜੀ ਤੋਂ ਪੁੱਛਦੇ ਨੇ, ਬੇਬੇ ਬੁੜੀ ਜੀ ਕੌਣ ਆ ਜਿਹੜੀ ਆਪਣੇ ਘਰੇ ਆਈ ਆ? ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਸਾਡੀ ਇਹ ਭੂਆ ਲੱਗਦੀ ਹੈ। ਕਿ ਉਹਨੇ ਜ਼ਿੰਦਗੀ ਸਾਰੀ ਆਪਦੀ ਸਹੁਰਿਆਂ ਦੇ ਘਰੇ ਕੱਟਣੀ ਆ। ਮਾਂ ਪਿਓ ਤਾਂ ਇੱਕ ਜਨਮ ਦੇਣ ਵਾਲੇ ਨੇ, ਜ਼ਿੰਦਗੀ ਇਹਦੀ ਸਹੁਰਿਆਂ ਦੇ ਘਰ ਕੱਟਦੀ ਹੈ। ਸਹੁਰਿਆਂ ਦੇ ਘਰ ਦੇ ਵਿੱਚ ਚੰਗਾ ਬਣਦੀ ਹੈ, ਚੰਗੀ ਪਤੀ ਨਾਲ ਪ੍ਰੇਮ ਪਿਆਰ ਹੈ, ਚੰਗੇ ਦਿਨ ਲੰਘ ਜਾਂਦੇ ਨੇ। ਤੇ ਨਹੀਂ ਜੇ ਪਤੀ ਨਾਲ ਨਹੀਂ ਬਣਦੀ, ਫਿਰ ਇਦੂੰ ਵੱਡਾ ਨਰਕ ਨਹੀਂ। ਜੇ ਪਤੀ ਦੇ ਨਾਲ ਔਰਤ ਦੀ ਬਣਦੀ ਨਾ, ਇਹ ਪਤੀ ਨੂੰ ਸੁਧਾਰ ਲੈਂਦੀ ਹੈ, ਇਹਦੇ ਵਿੱਚ ਬਹੁਤ ਤਾਕਤ ਹੈ। ਜੇ ਪਤੀ ਗਲਤ ਹੈ, ਸਿਆਣੀ ਔਰਤ ਉਹਨੂੰ ਫੇਰ ਵੀ ਠੀਕ ਕਰ ਲੈਂਦੀ ਹੈ। ਵੀ ਇਹਨਾਂ ਦੇ ਵਿੱਚ ਬਹੁਤ ਇਹ ਇੰਨੀ ਤਾਕਤ ਹੈ, ਪਰ ਮਾਂ ਪਿਓ ਤਾਂ ਜਨਮ ਦੇਣ ਵਾਲੇ ਨੇ। ਤੇ ਅਸਲੀ ਤਾਂ ਇਹਨਾਂ ਦਾ ਰਹਿਣਾ ਜਿੱਥੇ ਸਹੁਰਿਆਂ ਦਾ ਘਰ ਹੈ, ਉੱਥੇ ਹੀ ਰਹਿੰਦੀਆਂ ਨੇ, ਉਹੀ ਹੁੰਦਾ ਆਪਦੇ ਵੀ ਹੈ। ਜਿਹੜੀਆਂ ਭੈਣਾਂ ਨੇ ਵੱਡੀਆਂ ਹੋ ਗਈਆਂ ਜਦੋਂ, ਕਿਤੇ ਸਾਲ 6 ਮਹੀਨਿਆਂ ਬਾਅਦ ਹੀ ਬੰਦਾ ਜਾਂਦਾ ਵੀ ਉਹੀ ਘਰ ਇਹਨਾਂ ਨੂੰ ਜ਼ਿੰਦਗੀ ਲੰਘਾਉਣੀ ਪੈਂਦੀ ਹੁੰਦੀ ਹੈ। ਉਸੇ ਘਰ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਖਤਮ ਹੋ ਜਾਂਦੀ ਹੈ। ਵੀ ਧੀ ਭੈਣ ਹੈ ਜਿਹੜੀ, ਇਹ ਵਾਕਈ ਕਿਹਾ ਵੀ ਇਹ ਪਰਾਇਆ ਧਨ ਹੈ, ਵਾਕਈ ਪਰਾਇਆ ਧਨ ਹੈ। ਕਿਉਂ? ਜਿਹਨੇ ਸਾਰੀ ਜ਼ਿੰਦਗੀ ਬਾਹਰ ਹੀ ਸਹੁਰਿਆਂ ਦੇ ਘਰ ਕੱਟਣੀ ਆ, ਮਾਪਿਆਂ ਦੇ ਘਰ ਤਾਂ ਥੋੜ੍ਹੀ ਜ਼ਿੰਦਗੀ ਹੁੰਦੀ ਹੈ। ਉਦੋਂ ਆਪਦੇ ਸੂਟ ਸੱਪੇ ਬਣਾਉਣ 'ਚ, ਕੱਤਣ ਤੁੰਮਣ 'ਚ ਲੰਘਾ ਦਿੰਦੀ ਹੈ। ਕਿਉਂ? ਮਾਂ ਪਿਓ ਨੂੰ, ਮਾਂ ਨਾਲ ਇੰਨਾ ਲਿੰਕ ਹੁੰਦਾ ਧੀ ਦਾ, ਓਨਾ ਪਿਓ ਨਾਲ ਨਹੀਂ ਹੁੰਦਾ। ਚੀਜ਼ ਮਾਂ ਪਿਓ, ਮਾਂ ਤੋਂ ਮੰਗ ਸਕਦੇ। ਗੁਰਬਾਣੀ ਦੇ ਵਿੱਚ ਵੀ ਦਿੱਤਾ, ਬਾਲ ਕੰਨਿਆ ਕੋ ਬਾਪੂ ਪਿਆਰਾ, ਸੱਸ ਕੋ ਚਤਰ ਜਮਾਈ, ਬਾਬਲ ਕੋ ਨਿੱਕਾ ਬੇਟਾ ਪਿਆਰਾ, ਭਾਈ ਕੋ ਅਤਿ ਭਾਈ। ਬੁੜ੍ਹਾ ਜਦੋਂ ਅੱਡ ਹੁੰਦਾ, ਪਹਿਲਾਂ ਨਿੱਕੇ ਮੁੰਡੇ ਨਾਲ ਹੁੰਦਾ, ਚਾਹੇ 3 ਮਹੀਨਿਆਂ ਬਾਅਦ ਦੂਜਿਆਂ ਨਾਲ ਰਲ ਜੇ, ਕੇਰਾਂ ਨਿੱਕੇ ਨਾਲ ਅੱਡ ਹੁੰਦਾ। ਧੀ ਨੂੰ ਪਿਓ ਪਿਆਰਾ ਹੁੰਦਾ ਹੈ ਤੇ ਸੱਸ ਨੂੰ ਜਮਾਈ। ਹੁਣ ਤਾਂ ਜ਼ਮਾਨਾ ਗਿਆ, ਅੱਗੇ ਬੁੜ੍ਹੀਆਂ ਘਿਓ ਲੁਕੋ ਕੇ ਰੱਖਦੀਆਂ, ਕਿਉਂ ਉਦੋਂ ਸ਼ੱਕਰ ਖੰਡ ਪਾਉਂਦੇ ਹੁੰਦੇ। ਭਾਈ ਜਮਾਈ ਆਊਗਾ, ਉਹਦੇ ਜੋਗਰਾ ਘਿਓ ਆ ਪਿਆ, ਇਹਨੂੰ ਨਾ ਕੋਈ ਛੇੜਿਓ। ਵੀ ਇਸ ਕਰਕੇ ਤੇ ਸਾਰੇ ਹੁਣ ਤਾਂ ਪੜ੍ਹਾਈ ਦਾ ਯੁੱਗ ਆ ਗਿਆ। ਪਹਿਲਾਂ ਅਨਪੜ੍ਹ ਲੋਕ ਹੁੰਦੇ, ਕੁੜੀਆਂ ਕੱਤਰੀਆਂ, ਉਦੋਂ ਕਿੱਥੇ ਸੀ ਵਿੱਦਿਆ, ਕਿੱਥੇ ਪੜ੍ਹਾਇਆ ਜਾਂਦਾ? ਜਦੋਂ ਸਕੂਲ ਪਿੰਡਾਂ ਦੇ ਵਿੱਚ ਕੋਈ ਚਿੱਠੀ ਚੁੱਠੀ ਵੀ ਕਿਸੇ ਲਾਲੇ ਤੋਂ ਪੜ੍ਹਾਉਂਦੇ, ਸੇਠ ਤੋਂ ਪੜ੍ਹੇ ਪੜ੍ਹੇ ਹੁੰਦੇ। ਦੋ ਕੌਮਾਂ ਤਾਂ ਲਾਜ਼ਮੀ ਪੜ੍ਹੀਆਂ ਹੁੰਦੀਆਂ, ਖੱਤਰੀ ਅਤੇ ਬ੍ਰਾਹਮਣ। ਵਿੱਦਿਆ ਇਹਨਾਂ ਦੇ ਕੋਲ ਸੀਗੀ, ਇਹੀ ਪੜ੍ਹੇ ਹੁੰਦੇ। ਜਿਹੜੇ ਆਪਣੇ ਜ਼ਿਮੀਂਦਾਰ ਦੀ ਹੋਰ ਕੌਮਾਂ ਦੀ, ਉਹ ਅਨਪੜ੍ਹ ਹੁੰਦੇ। ਉਹ ਤਾਂ ਇੱਕ ਕੰਮ ਕਰਨ ਵਾਲੇ ਸੀ। ਇਹ ਪੜ੍ਹਾਈ ਦੇ ਸਿਰ 'ਤੇ ਐਸ਼ ਕਰ ਗਏ ਆਪਣੇ ਲੋਕਾਂ ਦੇ ਸਿਰ 'ਤੇ। ਹਰ ਇੱਕ ਚੀਜ਼ ਪੜ੍ਹਾਉਣਾ ਕਰਨਾ ਇਹਨਾਂ ਦੇ ਕੋਲ ਹੀ ਜਾਣਾ ਪੈਂਦਾ ਸੀ, ਪੰਡਤਾਂ ਦੇ ਕੋਲੇ, ਬ੍ਰਾਹਮਣਾਂ ਦੇ ਕੋਲੇ। ਅਤੇ ਇੰਨੀ ਕਹਿੰਦੇ ਹੋਏ ਸਾਰੇ ਭੈਣਾਂ ਦਾ, ਵੀਰਾਂ ਦਾ ਬੇਨਤੀ ਹੈ, ਦੇਖੋ ਭਾਈ ਕੁੜੀਓ, ਆਪਦੇ ਪਤੀ ਦੀ ਸੇਵਾ ਕਰੋ, ਪਤੀ ਪਰਮੇਸ਼ਰ ਹੈ। ਖੁਸ਼ੀ ਕਿਸੇ ਤੀਰਥ 'ਤੇ ਜਾਓ, ਆਪਦੇ ਪਤੀ ਨੂੰ ਖੁਸ਼ ਕਰ ਲਓ, ਤੁਹਾਨੂੰ ਉੱਥੋਂ ਫਲ ਮਿਲੂਗਾ। ਆਪਦੇ ਮਾਂ ਪਿਓ ਦੀ ਸੇਵਾ ਕਰ ਲਓ, ਸਭ ਤੋਂ ਵੱਡੀ ਹੈ। ਜੇ ਪੁੱਤ ਹਜ਼ੂਰ ਸਾਹਿਬ ਫਿਰਦਾ, ਪਿਓ ਤਾਂ ਮੰਜੇ 'ਤੇ ਬੈਠਾ ਪਾਣੀ ਨੂੰ ਤੜਫਦਾ, ਪਤਾ ਹਜ਼ੂਰ ਸਾਹਿਬ ਵਾਲੇ ਨੂੰ ਵੀ ਮਗਰ ਕੀ ਹੋ ਰਿਹਾ। ਜਿਹਦੇ ਮਾਂ ਪਿਓ ਜਿਉਂਦਾ ਹੈ, ਉਹਦਾ ਸਭ ਤੋਂ ਵੱਡਾ ਤੀਰਥ ਉਹਦੇ ਘਰੇ ਆ। ਤੜਕੇ ਉੱਠ ਕੇ ਮਾਂ ਪਿਓ ਨੂੰ ਦੇ ਪੈਰੀਂ ਹੱਥ ਵੀ ਲਾ ਦੇ। ਦੇਖਿਆ ਮੈਂ ਇੱਕ ਬੰਦਾ ਬਹੁਤ ਵੱਡੀ ਉਮਰ ਦਾ, ਉਹਦੀ ਮਾਂ ਅਤੇ ਪਿਓ ਦੇ ਪੈਰੀਂ ਹੱਥ ਲਾਉਂਦਾ। ਮਾਂ ਪਿਓ ਦਾ ਆਸ਼ੀਰਵਾਦ ਦਿੱਤਾ ਰੱਬ ਦੀ ਤਾਕਤ ਨਹੀਂ ਮੋੜਦੇ। ਜੇ ਮਾਂ ਪਿਓ ਬਦ ਨਸੀਬ ਬਦਦੁਆ ਦੇ ਦੇ ਤਾਂ ਵੀ ਨਹੀਂ ਮੋੜਦਾ। ਸਾਡੇ ਦੇਖਿਆ ਜਿਹਨਾਂ ਨੂੰ ਬਦਦੁਆ ਦਿੱਤੀ ਹੈ ਪਿਤਾ ਨੇ, ਬਹੁਤ ਬੁਰੇ ਹਾਲ ਦੇਖਿਆ ਉਹਨਾਂ ਲੋਕਾਂ ਦੇ। ਵੀ ਮਾਂ ਪਿਓ ਦੀ ਸੇਵਾ ਜ਼ਰੂਰੀ ਹੈ। ਮਾਂ ਪਿਓ ਇੱਕ ਬਹੁਤ ਵੱਡਾ ਤੀਰਥ ਹੈ। ਉਹਨੂੰ ਤਾਂ ਹੱਸ ਕੇ ਬੁਲਾ ਲਓ, ਇੰਨੇ 'ਚ ਹੀ ਖੁਸ਼ ਹੋ ਜਾਂਦਾ ਹੈ। ਹੁਣ ਤਾਂ ਥੱਕੇ ਵੀ ਨਹੀਂ ਹੁੰਦੇ। ਅੱਗੇ ਤਾਂ ਖੇਤ ਤੋਂ ਹਲ ਵਾਹ ਕੇ ਥੱਕੇ ਹੁੰਦੇ, ਹੁਣ ਤਾਂ ਕੋਈ ਥੱਕੇ ਹੀ ਨਹੀਂ। ਹੁਣ ਤਾਂ ਕੋਈ ਥਕੇਵੇ ਵਾਲੀ ਗੱਲ ਨਹੀਂ। ਸਕੂਟਰ 'ਤੇ ਖੇਤ ਜਾਣਾ, ਸਕੂਟਰ 'ਤੇ ਮੁੜ ਕੇ ਆ ਜਾਣਾ। ਅੱਗੇ ਪੈਦਲ ਤੁਰਦੇ, ਹਲ ਵਾਹੁੰਦੇ, ਹਲ ਹੀ ਥੱਕੇ ਹੁੰਦੇ, ਪਰ ਫੇਰ ਵੀ ਆ ਕੇ ਮਾਂ ਪਿਓ ਦੇ ਮੰਜੇ 'ਤੇ ਬਹਿ ਕੇ ਗੱਲਾਂ ਕਰਦੇ, ਉਹਨਾਂ ਨੂੰ ਪੁੱਛਦੇ ਵੀ ਤਕੜੇ ਵੀ ਠੀਕ ਹੋ ਤੁਸੀਂ, ਕੁਛ ਖਾਣਾ ਤਾਂ ਨਹੀਂ, ਤੁਹਾਡੇ ਵਾਸਤੇ ਲਿਆਈਏ? ਉਹ ਇੰਨੇ 'ਚ ਹੀ ਖੁਸ਼ ਹੋ ਜਾਂਦੇ। ਵੀ ਮਾਂ ਪਿਓ ਦੀ ਜ਼ਰੂਰ ਸੇਵਾ ਕਰੋ, ਮਾਂ ਪਿਓ ਬਹੁਤ ਵੱਡਾ ਤੀਰਥ ਹੈ। ਐਦੂ ਵੱਡਾ ਤੀਰਥ ਹੈ ਨਹੀਂ ਜਿਹੜਾ ਤੀਰਥ ਮਾਂ ਪਿਓ ਹੈ। ਜਿਹਦੇ ਘਰੇ ਮਾਂ ਪਿਓ ਜਿਉਂਦੇ ਹੈ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹੀ ਤੀਰਥ ਹੈ। ਮੁਸਲਮਾਨ ਲੋਕ ਜਿਹਦਾ ਮਾਂ ਪਿਓ ਜਿਉਂਦਾ ਉਹਨੂੰ ਕਹਿੰਦੇ ਨੇ ਹੱਜ ਕਰਨ ਖੁਸ਼ੀ ਆ, ਤੇਰੇ ਘਰੇ ਹੀ ਹੱਜ ਹੈ, ਉਹਨਾਂ ਦੀ ਸੇਵਾ ਕਰ ਲਾ। ਮਾਂ ਪਿਓ ਤਾਂ ਰੁਲਦੇ ਫਿਰਦੇ ਹੁੰਦੇ ਆ, ਪੁੱਤ ਤੀਰਥਾਂ 'ਤੇ ਤੁਰਿਆ ਫਿਰਦਾ ਹੁੰਦਾ। ਨਹੀਂ, ਉਹ ਤੀਰਥ ਦਾ ਉਹਨੂੰ ਕੋਈ ਫਲ ਮਿਲਣਾ ਨਹੀਂ ਜਿਹੜਾ ਜਿਹਨੇ ਜਰਮਿਆ ਪਾਲਿਆ।
ਉਹੀ ਰੁਲਦਾ ਫਿਰਦਾ ਹੈ। ਦੇਖਿਆ ਬਹੁਤ ਬੰਦੇ, ਨਾਂ ਨਹੀਂ ਲੈਣਾ, ਤੇ ਮਗਰੋਂ ਮਾਰ ਲੱਡੂ, ਜਲੇਬੀਆਂ, ਗੁਲਾਬ ਜਾਮਣਾਂ ਬਣੀਆਂ ਹੁੰਦੀਆਂ ਨੇ। ਤੇ ਪਰ ਮੈਂ ਇੱਕ ਚੀਜ਼ ਦੇਖੀ ਆ ਵੀ ਉਹਨਾਂ ਇਕੱਠਾਂ ਦੇ ਵਿੱਚ ਮੈਂ ਇੱਕ ਬੰਦਾ ਰੋਂਦਾ ਦੇਖਿਆ ਆਪਦੇ ਅੱਖੀਂ, ਉਹੀ ਰੋਂਦਾ ਹੁੰਦਾ, ਬਾਕੀ ਨਹੀਂ। ਉਹ ਕੌਣ ਹੈ? ਕੁੜੀ ਆਪਦੇ ਮਾਂ ਪਿਓ ਨੂੰ। ਮੈਂ ਆਪਦੇ ਅੱਖੀਂ ਇਹ ਪ੍ਰੈਕਟੀਕਲ ਤਜਰਬਾ ਕਰਕੇ ਦੇਖਿਆ, ਉਹ ਦੂਜੀਆਂ ਤਾਂ ਮਿੰਟ ਕੁ ਰੋ ਕੇ ਮਿੰਟ 'ਚ ਫੇਰ ਗੱਲਾਂ ਬਾਤਾਂ ਲੱਗ ਜਾਂਦੀਆਂ ਨੇ ਕਰਨ, ਪਰ ਜਿਹੜੀ ਧੀ ਹੈ, ਉਹਦੇ ਮਾਂ ਪਿਓ ਨੂੰ ਰੋਂਦੀ ਆ ਉਹ। ਮੈਂ ਦੇਖਿਆ ਜਦੋਂ ਲੰਗਰ ਦੇ ਵਿੱਚ ਮੈਂ ਪੂਰੀ ਗੌਰ ਕਰਕੇ ਦੇਖੀ, ਇੱਕ ਕੁੜੀ ਸੀਗੀ, ਉਹ ਬੁੜੀਆਂ ਫੜ ਕੇ ਬਾਂਹ ਉਹਦਾ ਜਲੇਬੀਆਂ ਦਾ ਹੱਥ ਲਵਾ ਦੇਣ, ਉਹ ਛੁਡਾ ਕੇ ਬਾਂਹ ਪਰੇ ਹੋ ਕੇ ਬਹਿ ਗਈ, ਉਹਨੇ ਕੁਛ ਨਹੀਂ ਖਾਧਾ। ਉਹ ਦੂਜੀਆਂ ਤਾਂ ਮੇਰੇ ਵਰਗੀਆਂ ਡੱਕ ਕੇ ਜਲੇਬੀ ਨਾਲ ਬਾਹਰ ਆ ਕੇ ਫੇਰ ਚੱਕ ਦਿੰਦੇ ਨੇ ਕੂਕ, ਪਰ ਉਹ ਨਹੀਂ ਖਾਂਦੀ। ਉਹ ਤਾਂ ਜਿੱਥੋਂ ਮਾਪਿਆਂ ਦੀ ਜੂਹ ਆ ਗਈ ਨਾ, ਉੱਥੋਂ ਰੋਣ ਲੱਗ ਜਾਂਦੀ ਹੈ। ਜਿੰਨਾ ਚਿਰ ਮਾਪਿਆਂ ਦੀ ਜੂਹ ਲੰਘਦੀ ਨਹੀਂ, ਰੋਣੋਂ ਬੰਦ ਨਹੀਂ ਹੁੰਦੀ। ਉਹ ਰੋਂਦੀ ਹੈ, ਨਹੀਂ ਤਾਂ ਜਿਹੜੇ ਦੂਜੇ ਨੇ ਉਹ ਨਹੀਂ ਰੋਂਦੀਆਂ, ਇੱਕ ਉਹੀ ਰੋਂਦੀ ਹੈ। ਕਿਉਂ? ਉਹਨੂੰ ਪਤਾ ਹੁੰਦਾ ਹੈ ਵੀ ਅੱਜ ਤੋਂ ਮੇਰਾ ਇਸ ਘਰ ਦੇ ਵਿੱਚੋਂ ਪਿਆਰ ਖਤਮ ਹੋ ਗਿਆ। ਵੀ ਜਿੰਨਾ ਚਿਰ ਮਾਂ ਪਿਓ ਜਿਉਂਦਾ ਹੈ, ਓਨਾ ਚਿਰ ਮਾਂ ਧੀ ਨੂੰ ਬਹੁਤ ਪਿਆਰ ਹੁੰਦਾ ਹੈ ਵੀ ਮੇਰਾ ਮਾਂ ਪਿਓ ਜਿਉਂਦਾ। ਮਾਂ ਵੀ ਚਾਹੇ ਚੋਰੀਓਂ ਦੇਵੇ, ਆਈ ਕੁੜੀ ਨੂੰ ਕੁਛ ਨਾ ਕੁਛ ਦਿੰਦੀ ਆ, ਕਿ ਪਿਓ ਤੋਂ ਤਾਂ ਮੰਗਦੀ ਨਹੀਂ ਤਾਂ ਮਾਂ ਤੋਂ ਤਾਂ ਮੰਗ ਲੈਂਦੀ ਹੈ। ਫਿਰ ਉਹ ਚਾਹੇ ਚੋਰੀਓਂ ਦੇਵੇ, ਉਹ ਜ਼ਰੂਰ ਧੀ ਨੂੰ ਕੋਈ ਨਾ ਕੋਈ ਚੀਜ਼ ਦਿੰਦੀ ਹੈ। ਵੀ ਮੇਰੀ ਤਾਂ ਇਹੀ ਬੇਨਤੀ ਹੈ ਵੀ ਤੁਸੀਂ ਕੁੜੀ ਕਤਰੀ ਦਾ ਆਪਦੇ ਮਾਂ ਪਿਓ ਦੀ ਸੇਵਾ ਕਰੋ, ਸਭ ਤੋਂ ਵੱਡਾ ਇਹੀ ਤੀਰਥ ਹੈ ਮਾਂ ਪਿਓ ਹੀ। ਹਾਂ ਜੀ, ਇੰਨੀ ਕਹਿੰਦੇ ਹੋਏ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।